ਅੱਜ ਇੱਕ ਸਾਨੂੰ ਹੁਣੇ ਇਨਫੋਰਮੇਸ਼ਨ ਮਿਲੀ ਆ ਵੀ ਕਾਹਨੂੰਵਾਨ ਚੌਂਕ ਤੋਂ ਨਬੀਪੁਰ ਚੌਂਕ ਨੂੰ ਜਾਂਦਿਆਂ ਚਮਨ ਹਸਪੀਟਲ ਦੇ ਲਾਗੇ ਕਿਤੇ ਫਾਇਰਿੰਗ ਹੋਈ ਆ। ਉਹ ਹੁਣ ਪਤਾ ਕਰਨ ਤੇ ਲੱਗਾ ਵੀ ਇੱਕ ਕੋਈ ਆਈ ਟਵੰਟੀ ਕਾਰ ਸੀ, ਉਹਦਾ ਕੋਈ ਕਰੇਟਾ ਕਾਰ ਜਿਹੜੀ ਪਿੱਛਾ ਕਰ ਰਹੀ ਸੀ, ਉਹਨਾਂ ਨੇ ਘੇਰ ਕੇ ਇੱਕ ਮੁੰਡੇ
ਸਾਡੇ ਦੇਸ਼ ਨੂੰ ਆਜ਼ਾਦ ਹੋਏ ਛਿਹੱਤਰ ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦ ਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ, ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ, ਬਸ ਡਾਇਲ ਕਰੋ ਇੱਕ ਜ਼ੀਰੋ ਸੱਤ ਛੇ ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ।
ਨੂੰ ਰਾਉਂਡ ਅਪ ਕੀਤਾ ਆ। ਇਹ ਸਾਰਾ ਹੁਣ ਦੇਖ ਕੇ ਚੈੱਕ ਕਰਕੇ ਪਤਾ ਲੱਗੇਗਾ ਵੀ ਕਿਹਨੇ ਕੀ ਕੀਤਾ ਆ। ਇਹ ਵੀ ਪਤਾ ਲੱਗ ਰਿਹਾ ਵੀ ਸ਼ਾਇਦ ਪੁਲਿਸ ਵਾਲਿਆਂ ਨੇ ਕਿਤੇ ਕੀਤਾ ਆ। ਹੁਣ ਇਹ ਸਾਰੀ ਗੱਲ ਨੂੰ ਵੈਰੀਫਾਈ ਕਰਨ ਤੋਂ ਬਾਅਦ ਹੀ ਜਿਹੜਾ ਅਗਲਾ ਅਸੀਂ ਤੁਹਾਨੂੰ ਜਿਹੜੀ ਇਹਦੇ ਬਾਰੇ ਇਨਫੋਰਮੇਸ਼ਨ ਦੇਵਾਂਗੇ।
ਇਹ
ਸਰ, ਕਿੰਨੇ ਰੌਂਦ ਫਾਇਰਿੰਗ ਹੋਈ ਹੈ?
ਅਜੇ ਇਹਨਾਂ ਨਹੀਂ ਪਤਾ ਲੱਗਾ ਕਿੰਨੇ ਰੌਂਦ ਹੋਏ, ਪਰ ਫਾਇਰ ਹੋਇਆ ਜ਼ਰੂਰ ਹੈ। ਹਾਂਜੀ
ਉਹ ਕਹਿ ਰਹੇ ਕਿ ਸਿਵ- ਸਿਵਲ ਚ ਹੀ ਜਿਨ੍ਹਾਂ ਨੇ ਇੱਕ ਫਾਇਰ ਕੀਤਾ ਜੀ ਇਹ।
ਹਾਂ, ਕਈ ਵਾਰੀ ਇੱਦਾਂ ਆ, ਪੁਲਿਸ ਜਦੋਂ ਕਿਸੇ ਮੁਜਰਮ ਦੀ ਨਿਗਰਾਨੀ ਕਰਦੀ ਹੈ ਜਾਂ ਕੋਈ ਕਰਦਾ, ਫਿਰ ਉਹਦੇ 'ਚ ਸਿਵਲ ਕੱਪੜੇ ਵੀ ਵਰਤੇ ਜਾ ਸਕਦੇ ਆ ਕਿਸੇ ਨੂੰ ਫੜਨ ਲਈ। ਅਜੇ ਤੁਹਾਨੂੰ ਸਾਰਾ ਰਿਜ਼ਲਟ ਤਾਂ ਇਹ ਤੋਂ ਬਾਅਦ ਹੀ ਦੱਸਦੇ ਹਾਂ ਅਸੀਂ ਵੀ ਕੀ ਅਸਲ ਅਸਲੀਅਤ ਕੀ ਹੈਗੀ ਹੈ।
ਫਿਲਹਾਲ
ਅੱਜ ਇੱਕ ਸਾਨੂੰ ਹੁਣੇ ਇਨਫੋਰਮੇਸ਼ਨ ਮਿਲੀ ਆ ਵੀ ਕਾਹਨੂੰਵਾਨ ਚੌਂਕ ਤੋਂ ਨਬੀਪੁਰ ਚੌਂਕ ਨੂੰ ਜਾਂਦਿਆਂ ਚਮਨ ਹਸਪੀਟਲ ਦੇ ਲਾਗੇ ਕਿਤੇ ਫਾਇਰਿੰਗ ਹੋਈ ਆ। ਉਹ ਹੁਣ ਪਤਾ ਕਰਨ ਤੇ ਲੱਗਾ ਵੀ ਇੱਕ ਕੋਈ ਆਈ ਟਵੰਟੀ ਕਾਰ ਸੀ, ਉਹਦਾ ਕੋਈ ਕਰੇਟਾ ਕਾਰ ਜਿਹੜੀ ਪਿੱਛਾ ਕਰ ਰਹੀ ਸੀ, ਉਹਨਾਂ ਨੇ ਘੇਰ ਕੇ ਇੱਕ ਮੁੰਡੇ ਨੂੰ ਰਾਉਂਡ ਅਪ ਕੀਤਾ ਆ। ਇਹ ਸਾਰਾ ਹੁਣ ਦੇਖ ਕੇ ਚੈੱਕ ਕਰਕੇ ਪਤਾ ਲੱਗੇਗਾ ਵੀ ਕਿਹਨੇ ਕੀ ਕੀਤਾ ਆ। ਇਹ ਵੀ ਪਤਾ ਲੱਗ ਰਿਹਾ ਵੀ ਸ਼ਾਇਦ ਪੁਲਿਸ ਵਾਲਿਆਂ ਨੇ ਕਿਤੇ ਕੀਤਾ ਆ। ਹੁਣ ਇਹ ਸਾਰੀ ਗੱਲ ਨੂੰ ਵੈਰੀਫਾਈ ਕਰਨ ਤੋਂ ਬਾਅਦ ਹੀ ਜਿਹੜਾ ਅਗਲਾ ਅਸੀਂ ਤੁਹਾਨੂੰ ਜਿਹੜੀ ਇਹਦੇ ਬਾਰੇ ਇਨਫੋਰਮੇਸ਼ਨ ਦੇਵਾਂਗੇ।
ਇਹ
ਸਰ, ਕਿੰਨੇ ਰੌਂਦ ਫਾਇਰਿੰਗ ਹੋਈ ਹੈ?
ਅਜੇ ਇਹਨਾਂ ਨਹੀਂ ਪਤਾ ਲੱਗਾ ਕਿੰਨੇ ਰੌਂਦ ਹੋਏ, ਪਰ ਫਾਇਰ ਹੋਇਆ ਜ਼ਰੂਰ ਹੈ। ਹਾਂਜੀ
ਉਹ ਕਹਿ ਰਹੇ ਕਿ ਸਿਵ- ਸਿਵਲ ਚ ਹੀ ਜਿਨ੍ਹਾਂ ਨੇ ਇੱਕ ਫਾਇਰ ਕੀਤਾ ਜੀ ਇਹ।
ਹਾਂ, ਕਈ ਵਾਰੀ ਇੱਦਾਂ ਆ, ਪੁਲਿਸ ਜਦੋਂ ਕਿਸੇ ਮੁਜਰਮ ਦੀ ਨਿਗਰਾਨੀ ਕਰਦੀ ਹੈ ਜਾਂ ਕੋਈ ਕਰਦਾ, ਫਿਰ ਉਹਦੇ 'ਚ ਸਿਵਲ ਕੱਪੜੇ ਵੀ ਵਰਤੇ ਜਾ ਸਕਦੇ ਆ ਕਿਸੇ ਨੂੰ ਫੜਨ ਲਈ। ਅਜੇ ਤੁਹਾਨੂੰ ਸਾਰਾ ਰਿਜ਼ਲਟ ਤਾਂ ਇਹ ਤੋਂ ਬਾਅਦ ਹੀ ਦੱਸਦੇ ਹਾਂ ਅਸੀਂ ਵੀ ਕੀ ਅਸਲ ਅਸਲੀਅਤ ਕੀ ਹੈਗੀ ਹੈ।
ਫਿਲਹਾਲ।
ਅੱਜ ਇੱਕ ਸਾਨੂੰ ਹੁਣੇ ਇਨਫੋਰਮੇਸ਼ਨ ਮਿਲੀ ਆ ਵੀ ਕਾਹਨੂੰਵਾਨ ਚੌਂਕ ਤੋਂ ਨਬੀਪੁਰ ਚੌਂਕ ਨੂੰ ਜਾਂਦਿਆਂ ਚਮਨ ਹਸਪੀਟਲ ਦੇ ਲਾਗੇ ਕਿਤੇ ਫਾਇਰਿੰਗ ਹੋਈ ਆ। ਉਹ ਹੁਣ ਪਤਾ ਕਰਨ ਤੇ ਲੱਗਾ ਵੀ ਇੱਕ ਕੋਈ ਆਈ ਟਵੰਟੀ ਕਾਰ ਸੀ, ਉਹਦਾ ਕੋਈ ਕਰੇਟਾ ਕਾਰ ਜਿਹੜੀ ਪਿੱਛਾ ਕਰ ਰਹੀ ਸੀ, ਉਹਨਾਂ ਨੇ ਘੇਰ ਕੇ ਇੱਕ ਮੁੰਡੇ ਨੂੰ ਰਾਉਂਡ ਅਪ ਕੀਤਾ ਆ। ਇਹ ਸਾਰਾ ਹੁਣ ਦੇਖ ਕੇ ਚੈੱਕ ਕਰਕੇ ਪਤਾ ਲੱਗੇਗਾ ਵੀ ਕਿਹਨੇ ਕੀ ਕੀਤਾ ਆ। ਇਹ ਵੀ ਪਤਾ ਲੱਗ ਰਿਹਾ ਵੀ ਸ਼ਾਇਦ ਪੁਲਿਸ ਵਾਲਿਆਂ ਨੇ ਕਿਤੇ ਕੀਤਾ ਆ।
ਹੁਣ ਇਹ ਸਾਰੀ ਗੱਲ ਨੂੰ ਵੈਰੀਫਾਈ ਕਰਨ ਤੋਂ ਬਾਅਦ ਹੀ ਜਿਹੜਾ ਅਗਲਾ ਅਸੀਂ ਤੁਹਾਨੂੰ ਜਿਹੜੀ ਇਹਦੇ ਬਾਰੇ ਇਨਫੋਰਮੇਸ਼ਨ ਦੇਵਾਂਗੇ।
ਇਹ
ਸਰ, ਕਿੰਨੇ ਰੌਂਦ ਫਾਇਰਿੰਗ ਹੋਈ ਹੈ?
ਅਜੇ ਇਹਨਾਂ ਨਹੀਂ ਪਤਾ ਲੱਗਾ ਕਿੰਨੇ ਰੌਂਦ ਹੋਏ, ਪਰ ਫਾਇਰ ਹੋਇਆ ਜ਼ਰੂਰ ਹੈ।
ਉਹ ਕਹਿ ਰਹੇ ਕਿ ਸਿਵ- ਸਿਵਲ ਚ ਹੀ ਅ, ਜਿਨ੍ਹਾਂ ਨੇ ਇੱਕ ਫਾਇਰ ਕੀਤਾ ਜੀ ਇਹ।
ਹਾਂ, ਕਈ ਵਾਰੀ ਇਦਾਂ ਆ, ਪੁਲਿਸ ਜਦੋਂ ਕਿਸੇ ਮੁਜਰਮ ਦੀ ਨਿਗਰਾਨੀ ਕਰਦੀ ਹੈ ਜਾਂ ਕੋਈ ਕਰਦਾ, ਫਿਰ ਉਹਦੇ 'ਚ ਸਿਵਲ ਕੱਪੜੇ ਵੀ ਵਰਤੇ ਜਾ ਸਕਦੇ ਆ ਕਿਸੇ ਨੂੰ ਫੜਨ ਲਈ। ਅਜੇ ਤੁਹਾਨੂੰ ਸਾਰਾ ਰਿਜ਼ਲਟ ਤਾਂ ਇਹ ਤੋਂ ਬਾਅਦ ਹੀ ਦੱਸਦੇ ਹਾਂ ਅਸੀਂ ਵੀ ਕੀ ਅਸਲ ਅਸਲੀਅਤ ਕੀ ਹੈਗੀ।
ਫਿਲਹਾਲ
ਅੱਜ ਇੱਕ ਸਾਨੂੰ ਹੁਣੇ ਇਨਫੋਰਮੇਸ਼ਨ ਮਿਲੀ ਆ ਵੀ ਕਾਹਨੂੰਵਾਲ ਚੌਂਕ ਤੋਂ ਨਬੀਪੁਰ ਚੌਂਕ ਨੂੰ ਜਾਂਦਿਆਂ ਚਮਨ ਹਸਪੀਟਲ ਦੇ ਲਾਗੇ ਕਿਤੇ ਫਾਇਰਿੰਗ ਹੋਈ ਆ। ਉਹ ਹੁਣ ਪਤਾ ਕਰਨ ਤੇ ਲੱਗਾ ਵੀ ਇੱਕ ਕੋਈ ਆਈ ਟਵੰਟੀ ਕਾਰ ਸੀ, ਉਹਦਾ ਕੋਈ ਕਰੇਟਾ ਕਾਰ ਜਿਹੜੀ ਪਿੱਛਾ ਕਰ ਰਹੀ ਸੀ, ਉਹਨਾਂ ਨੇ ਘੇਰ ਕੇ ਇੱਕ ਮੁੰਡੇ ਨੂੰ ਰਾਉਂਡ ਅਪ ਕੀਤਾ ਆ। ਇਹ ਸਾਰਾ ਹੁਣ ਦੇਖ ਕੇ ਚੈੱਕ ਕਰਕੇ ਪਤਾ ਲੱਗੇਗਾ ਵੀ ਕਿਹਨੇ ਕੀ ਕੀਤਾ ਆ। ਇਹ ਵੀ ਪਤਾ ਲੱਗ ਰਿਹਾ ਵੀ ਸ਼ਾਇਦ ਪੁਲਿਸ ਵਾਲਿਆਂ ਨੇ ਕਿਤੇ ਕੀਤਾ ਆ। ਹੁਣ ਇਹ ਸਾਰੀ ਗੱਲ ਨੂੰ ਵੈਰੀਫਾਈ ਕਰਨ ਤੋਂ ਬਾਅਦ ਹੀ ਜਿਹੜਾ ਅਗਲਾ ਅਸੀਂ ਤੁਹਾਨੂੰ ਜਿਹੜੀ ਇਹਦੇ ਬਾਰੇ ਇਨਫੋਰਮੇਸ਼ਨ ਦੇਵਾਂਗੇ।
ਇਹ
ਸਰ, ਕਿੰਨੇ ਰੌਂਦ ਫਾਇਰਿੰਗ ਹੋਈ ਹੈ?
ਅਜੇ ਇਹਨਾਂ ਨਹੀਂ ਪਤਾ ਲੱਗਾ ਕਿੰਨੇ ਰੌਂਦ ਹੋਏ, ਪਰ ਫਾਇਰ ਹੋਇਆ ਜ਼ਰੂਰ ਹੈ।
ਉਹ ਕਹਿ ਰਹੇ ਕਿ ਸਿਵ- ਸਿਵਲ ਚ ਹੀ ਅ, ਜਿਨ੍ਹਾਂ ਨੇ ਇੱਕ ਫਾਇਰ ਕੀਤਾ ਜੀ ਇਹ।
ਹਾਂ, ਕਈ ਵਾਰੀ ਇਦਾਂ ਆ, ਪੁਲਿਸ ਜਦੋਂ ਕਿਸੇ ਮੁਜਰਮ ਦੀ ਨਿਗਰਾਨੀ ਕਰਦੀ ਹੈ ਜਾਂ ਕੋਈ ਕਰਦਾ, ਫਿਰ ਉਹਦੇ 'ਚ ਸਿਵਲ ਕੱਪੜੇ ਵੀ ਵਰਤੇ ਜਾ ਸਕਦੇ ਆ ਕਿਸੇ ਨੂੰ ਫੜਨ ਲਈ। ਅਜੇ ਤੁਹਾਨੂੰ ਸਾਰਾ ਰਿਜ਼ਲਟ ਤਾਂ ਇਹ ਤੋਂ ਬਾਅਦ ਹੀ ਦੱਸਦੇ ਹਾਂ ਅਸੀਂ ਵੀ ਕੀ ਅਸਲ ਅਸਲੀਅਤ ਕੀ ਹੈਗੀ।
ਫਿਲਹਾਲ।